ਹੋ ਤੇਲੂ ਰਾਮ ਦੀ ਹੱਟੀ ਦਾ ਜਰਦਾ ਜੌੜਾ ਵਿੱਚ ਬਹਿ ਗਿਆ ਜੱਟ ਦੇ। ਹੋ ਤੇਲੂ ਰਾਮ ਦੀ ਹੱਟੀ ਦਾ ਜਰਦਾ ਜੋੜਾਂ ਵਿੱਚ ਬਹਿ ਗਿਆ ਜੱਟ ਦੇ। ਓ ਪ੍ਰੀਤ,
ਹਾਂ ਬਾਈ,
ਉਹ ਪ੍ਰੀਤ ਪਰਲੇ ਪਾਸੇ ਗੇੜਾ ਮਾਰਿਆ ਸੀਗਾ, ਪਾਣੀ ਦੇ ਟੁੱਟਿਆ ਹੋਇਆ।
ਮਾਰ ਕੇ ਆਉਣਾ ਬਾਈ ਹਜੇ।
ਚੱਲ ਜਾ ਦੇਖਿਆ ਫਿਰ, ਦੇਖਿਆ ਭੱਜ ਕੇ ਜਾ। ਚੱਲ ਠੀਕ।
ਦੇਖ ਓਏ ਚਾਚਾ ਚਵਲ ਜਾ ਤਾਂ ਕੰਮ ਕਰੀ ਜਾਂਦਾਗਾ।
ਉਹ ਐ ਨਹੀਂ ਕਹੀਦਾ ਹੁੰਦਾ। ਸੱਚ ਨਾਲੇ ਇਹਦਾ ਤਾਇਆ ਮਰ ਗਿਆ ਸੀਗਾ, ਤੈਨੂੰ ਪਤਾ? ਆਪਣੇ ਤਾਂ ਭੋਗ ਤੇ ਵੀ ਨਹੀਂ ਜਾਇਆ ਗਿਆ। ਆਪਾਂ ਜਾ ਕੇ ਆਉਣੇ ਆ, ਗੇੜਾ ਮਾਰ ਕੇ ਆਉਣੇ ਆ, ਜਾ।
ਓਏ ਚਾਚਾ ਛੱਡ ਪਰਾਂ ਯਾਰ, ਤੇ ਅੱਗੇ ਮਹਾ ਤੈਨੂੰ ਦਵਾਈਆਂ ਦੇ ਲੋਟ ਕੀਤਾਗਾ, ਫੇਰ ਕੋਈ ਚਵਲ ਜਾਂ ਭਕਾਈ ਮਾਰ ਦੂਗਾ।
ਉਹ ਕੁਛ ਨਹੀਂ ਹੁੰਦਾ, ਫਿਰ ਵੀ ਗਵਾਂਢੀ ਆ, ਨਾਲੇ ਬੱਟ ਨਾਲ ਬੱਟ ਲੱਗਦੀ ਆ ਆਪਣੇ। ਚਲ ਆ ਜਾ, ਕੁਛ ਨਹੀਂ ਹੁੰਦਾ।
ਓਏ ਚਾਚਾ ਯਾਰ ਚਵਲ ਜਿਹਾ ਤਾਂ ਹੈਗਾ ਇਹ।
ਉਹ ਨਹੀਂ ਨਹੀਂ, ਐ ਤਾਂ ਬੰਦਾ ਵਧੀਆ ਉਹ, ਆ ਚੱਲ ਗਈ।
ਉਹ ਬੰਦਾ ਕਿ ਉਹਦੇ ਦਾ ਤੈਨੂੰ ਕਮਲਾ ਕਰਤਾ ਸੀਗਾ, ਮਸਾਂ ਮੇਰੇ ਤੋਂ ਨਹੀਂ ਦਵਾਈ ਜਾਂਦੀ ਦਵਾਈ ਦਵਾਈ।
ਉਹ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਆ ਜਾ ਆ ਜਾ ਭ- ਭਤੀਜਾ। ਉਹ ਹੋਰ ਵੀ ਬੱਬੀ ਸਿਆ?
ਹੋਰ ਕੀ ਹਾਲ ਹੈ ਸੋਨੀ?
ਵਧੀਆ ਵਧੀਆ, ਕਿਵੇਂ ਆ?
ਠੀਕ ਹੈ ਠੀਕ ਹੈ, ਵਧੀਆ।
ਚੱਕੀ ਜਾਂਦਾ ਕੰਮ ਵਾਲੇ ਫੱਟੇ ਹੈ।
ਹੋਰ ਯਾਰ ਕੀ ਕਰੀਏ, ਤੈਨੂੰ ਪਤਾ ਤਾਇਆ ਮਰ ਗਿਆ।
ਅੱਛਾ ਹਾਂ, ਮੈਨੂੰ ਵੀ ਦੱਸਿਆ ਸੀ ਯਾਰ ਬੁੜੀਆਂ ਨੇ।
ਹਾਂ ਹਾਂ, ਤੂੰ ਕਿੱਥੇ ਗਿਆ ਸੀ? ਆ ਜਾ ਬਹਿ ਜਾ।
ਉਹ ਮੈਂ ਤਾਂ ਦਵਾਈ ਲੈਣ ਗਿਆ ਸੀ ਹਸਪਤਾਲ 'ਚ।
ਅੱਛਾ, ਆਜੋ ਆਜੋ ਲੰਘਿਓ, ਬੈਠੋ। ਹੋਰ ਸੋਨੀ ਕਿਵੇਂ ਆ, ਸੈੱਟ ਆ?
ਵਧੀਆ ਬਈ ਬੱਬੀ ਵਧੀਆ।
ਆਏ ਹਾਏ ਹਾਏ ਹਾਏ, ਉਹ ਬਹਿ ਜਾ ਪੁੱਤ, ਕਿਹੜਾ ਖੜੇ ਪਿੰਡੋਂ ਆਇਆ ਤੂੰ?
ਬਹਿ ਜਾ ਭਤੀਜ, ਉਹ ਬਹਿ ਜਾ ਬਹਿ ਜਾ। ਹਾਂ ਯਾਰ, ਦੁੱਖ ਬਹੁਤ ਹੋਇਆ ਤੇਰੇ ਤਾਏ ਦਾ।
ਹੋਰ
ਤੇ ਮੈਂ ਤਾਂ ਗਿਆ ਹੋਇਆ ਸੀ ਚੰਡੀਗੜ੍ਹ ਦਵਾਈ ਲੈਣ, ਲੋੜ ਜਿਹਾ ਪੈ ਗਿਆ ਸੀ ਨਾ ਉਹ ਪਿਛਲੇ ਹਫਤੇ, ਪਤਾ ਹੀ ਆ ਤੈਨੂੰ।
ਉਹ ਯਾਰ ਕੀ ਦੱਸੀਏ। ਹਾਂ ਅੱਛਾ ਅੱਛਾ, ਹਾਂ ਉਹ ਦੱਸਦੇ ਸੀ।
ਹਾਂ, ਤੇ ਬੁੜੀਆਂ ਨੇ ਦੱਸਿਆਗਾ ਵੀ ਆਹ ਗੱਲ ਹੋ ਗਈ ਸੀ,
ਉਹ ਮੈਨੂੰ ਤਾਂ ਹੁਣ ਕੀ ਪਤਾ, ਮੈਂ ਤਾਂ ਹਾਂ ਹਾਂ ਹਾਂ
ਤੇ ਮੈਂ ਕਿਹਾ ਚੱਲ ਨਿਗਾਹ ਪੈ ਗਈ ਸੀ ਤੇ ਕੰਮ ਕਰੀ ਜਾਂਦਾ ਸੀਗਾ। ਇਹਨੇ ਦੱਸਿਆ ਕਹਿੰਦਾ ਵੀ, ਤੇ ਮੈਂ ਕਿਹਾ ਚੱਲ ਪਤਾ ਲੈ ਕੇ ਆਉਣੇ ਆ ਤਾਏ ਦਾ।
ਹਾਂ ਉਹ ਬਸ ਯਾਰ ਤਾਇਆ ਕੀ ਦੱਸਾਂ ਯਾਰ ਤੈਨੂੰ ਤਾਏ ਦਾ।
ਕਿਵੇਂ ਕੀ ਗੱਲ ਹੋ ਗਈ ਸੀ ਬਈ?
ਤਾਇਆ ਬਸ ਬਾਹਰ ਤਾਸ਼ ਤੂਸ਼ ਖੇਡੀ ਜਾਂਦਾ ਸੀਗਾ ਬੈਠਾ ਸੱਥ 'ਚ, ਘਰੇ ਆ ਕੇ ਬਸ ਲੰਮੇ ਪਿਆ ਮੰਜੇ ਤੇ।
ਅੱਛਾ। ਹੂੰ। ਫੁੜਕ ਗਿਆ?
ਨਹੀਂ ਨਹੀਂ, ਤਾਈ ਨੇ ਕਿਹਾ ਆਵਾਜ਼ ਮਾਰ ਕੇ ਤਾਏ ਨੂੰ, ਕਹਿੰਦੀ ਬਾਹਰੋਂ ਤੋਂ ਹੱਟੀ ਤੋਂ ਮੈਨੂੰ ਅਦਰਕ, ਹਰੀਆਂ ਮਿਰਚਾਂ, ਲਸਣ ਲਸਣ ਲਿਆ ਦਿਓ।
ਹਾਂ। ਅੱਛਾ।
ਬਸ ਉਹਨੇ ਜੁੱਤੀ ਪਾਈ ਆ ਹਜੇ ਤਾਂ ਤਾਏ ਨੇ, ਤੁਰ ਕੇ ਹਜੇ ਗੇਟ ਕੋਲ ਹੀ ਪਹੁੰਚਿਆ
ਹੂੰ। ਮਤਲਬ ਗਿਆ ਉੱਥੇ ਡਿੱਗ ਪਿਆ।
ਤੇ ਤਾਈ ਨੇ ਪਿੱਛੋਂ ਆਵਾਜ਼ ਮਾਰੀ, ਕਹਿੰਦੀ ਆ ਗੇਟ ਦੇ ਕੋਲੇ ਸੁੱਚ ਲੱਗੀ ਹੋਈ ਆ ਮੋਟਰ ਵਾਲੀ, ਉਹ ਮੋਟਰ ਚਲਾ ਦੇ, ਟੈਂਕੀ 'ਚ ਪਾਣੀ ਪੂਣੀ ਨਹੀਂ ਹੋਣਾ।
ਹਾਂ। ਆ ਸੁੱਚ ਛੱਡਣ ਲੱਗਿਆ,
ਆ ਸੁੱਚ ਨੂੰ ਹੱਥ ਲਾਉਣ ਹੀ ਲੱਗਿਆ,
ਕਰੰਟ ਲੱਗ ਗਿਆ ਇੱਥੇ।
ਨਹੀਂ ਸੁੱਚ ਛੱਡੀ ਆ ਹਲੇ, ਦੇਖਿਆ ਲਾਈਟ ਹੀ ਹੈ ਨਹੀਂ ਸੀ।
ਬਸ ਕੁੰਡਾ ਖੋਲਿਆ, ਕੁੰਡਾ ਖੋਲਣ ਸਾਰ ਹਜੇ ਬਾਹਰ ਪੈਰ ਹੀ ਧਰਿਆ, ਉਧਰੋਂ ਮੋਟਰਸਾਈਕਲ ਤੇ ਇੱਕ ਮੁੰਡਾ ਆਈ ਜਾਂਦਾ ਸੀ।
ਮਤਲਬ ਵਿੱਚ ਮਾਰਿਆ ਉਹ ਮੁੰਡੇ ਨੇ ਮੋਟਰਸਾਈਕਲ, ਐਕਸੀਡੈਂਟ ਹੋ ਗਿਆ ਤੇਰਾ ਕਹਿਣ ਦਾ ਮਤਲਬ, ਐਕਸੀਡੈਂਟ ਨਾਲ ਮਰਿਆ। ਚੱਲ ਕੋਈ ਗੱਲ ਨਹੀਂ ਬੱਬੀ ਸਿਆਂ, ਤਾਂ ਹੁੰਦਾ ਹੀ ਰਹਿੰਦਾ ਜ਼ਿੰਦਗੀ 'ਚ ਹਨਾ।
ਨਹੀਂ ਨਹੀਂ ਨਹੀਂ, ਉਹ ਤਾਇਆ, ਤਾਏ ਨੂੰ ਮੁੰਡਾ ਕਹਿੰਦਾ, ਕਹਿੰਦਾ ਤਾਇਆ ਸਤਿ ਸ੍ਰੀ ਅਕਾਲ।
ਬਾਕੀ
ਉਹ ਕਹਿੰਦਾ ਕਿੱਥੇ ਚੱਲਿਆ ਤਾਇਆ? ਉਹ ਕਹਿੰਦਾ ਮੈਂ ਹੱਟੀ ਤੇ ਚੱਲਿਆ ਲੈਣ ਅਦਰਕ, ਹਰੀ ਹਰੀਆਂ ਮਿਰਚਾਂ, ਲਸਣ ਲਸਣ ਲੈਣ।
ਅੱਛਾ
ਹੱਟੀ ਤੇ ਪਹੁੰਚਿਆ ਹਲੇ, ਪਹੁੰਚਣ ਸਾਰ ਉੱਥੇ ਹੱਟੀ ਵਾਲੇ ਨੂੰ ਕਹਿੰਦਾ ਵੀ ਵੀਹਾਂ ਦਾ ਲਸਣ ਦੇ ਦੇ, ਵੀਹਾਂ ਦਾ ਅਦਰਕ ਦੇ ਦੇ, ਦਸਾਂ ਦੀਆਂ ਹਰੀਆਂ ਮਿਰਚਾਂ ਪਾ ਦੇ।
ਹਾਂ ਹਾਂ,
ਉਹ ਲੈ ਕੇ ਉੱਥੋਂ ਬਸ ਮੁੜਿਆ ਹੀ ਆ ਹਲੇ।
ਅੱਛਾ, ਮਤਲਬ ਜਦੋਂ ਮੁੜਨ ਲੱਗਿਆ ਉੱਥੇ ਚੱਕਰ ਚੁੱਕਰ ਆ ਗਿਆ ਹੋਣਾ।
ਨਹੀਂ, ਸਬਜ਼ੀ ਵਾਲੇ ਨੇ ਆਵਾਜ਼ ਮਾਰੀ, ਕੋਈ ਕਹਿੰਦਾ ਧਨੀਆ ਪਵਾ ਕੇ ਲੈ ਜਾ।
ਓਏ ਇਹਨਾਂ ਦਾ ਬੁੜਾ ਤਾਂ ਫਰੀ ਦੀ ਚਪੇੜ ਨਹੀਂ ਛੱਡਦਾ ਸੀ, ਧਨੀਆ ਫਰੀ ਦਾ ਕਿੱਥੋਂ ਛੱਡਣਾ ਸੀ। ਅੱਛਾ ਫੇਰ ਬਈ ਬੱਬੀ
ਬਸ ਉੱਥੋਂ ਘਰ ਆਇਆ, ਘਰ ਆ ਕੇ ਮੰਜੇ ਤੇ ਲੰਮਾ ਪੈ ਗਿਆ। ਤਾਈ ਸਬਜ਼ੀ ਸੁਬਜ਼ੀ ਲੱਗੀ ਬੁਲਾਉਣ।
ਪਹਿਲਾਂ ਲੰਮਾ ਪਿਆ ਸੀ, ਘਰੇ ਆ ਕੇ ਫੇਰ ਲੰਮਾ ਪੈ ਗਿਆ ਨਾ। ਜਿਹੜੀ ਘਰੇ ਤੁਰਨ ਤੋਂ ਲੈ ਕੇ ਤੂੰ ਸਬਜ਼ੀ ਵਾਲੀ ਦੁਕਾਨ ਤੱਕ ਐਡੀ ਵੱਡੀ ਮੈਨੂੰ ਰੈਸਪੀ ਸੁਣਾਈ ਐ, ਉਹ ਫਿਰ ਵਿੱਚ ਪਾਉਣ ਦੀ ਕੀ ਲੋੜ ਸੀ? ਤੂੰ ਸਿੱਧਾ ਦੱਸ ਯਾਰ ਵੀ ਲੰਮਾ ਪੈ ਗਿਆ, ਉਸ ਤੋਂ ਬਾਅਦ ਦੱਸ ਕੀ ਹੋਇਆ।
ਓ ਹੋ ਹੋ, ਤਾਈ ਸਬਜ਼ੀ ਬਣਾਈ ਜਾਂਦੀ ਹੈ, ਵੀਹ ਮਿੰਟ ਲੰਘ ਗਏ, ਤਾਇਆ ਨਹੀਂ ਹਿੱਲ ਰਿਹਾ।
ਤਾਈ ਨੇ ਹੱਥ ਨਾਲ ਹਿਲਾਇਆ ਹੋਣਾ, ਦੇਖਿਆ ਹੋਣਾ ਉਹਨੂੰ।
ਨਹੀਂ, ਦੂਰੋਂ ਦੇਖ ਰਹੀ ਹੈ ਤਾਈ। ਦਸ ਮਿੰਟ ਹੋਰ ਉੱਤੋਂ ਹੀ ਲੰਘ ਗਏ, ਅੱਧਾ ਘੰਟਾ ਹੋ ਗਿਆ, ਨਹੀਂ ਹਿੱਲ ਰਿਹਾ।
ਹਾਂ, ਫੁੜਕ ਗਿਆ ਮਤਲਬ।
ਪੈਂਤੀ ਮਿੰਟਾਂ ਬਾਅਦ ਨਾ ਤਾਈ ਦੇ ਮਨ 'ਚ ਥੋੜਾ ਜਿਹਾ ਥੁੜਕੂ ਜਿਹਾ ਲੱਗਾ ਵੀ ਯਾਰ ਦੇਖਾਂ ਤਾਂ ਸਹੀ ਵੀ ਹੋਇਆ ਕੀ ਹੈ। ਉਹ ਆਈ ਹੈ ਕੋਲੇ, ਹੌਲੀ ਹੌਲੀ ਕੋਲੇ ਪਹੁੰਚੀ ਹੈ,
ਹਾਂ ਅੱਛਾ,
ਮੋਢੇ ਤੇ ਹੱਥ ਰੱਖਿਆ,
ਹੁਣ ਮਰਿਆ ਹੁਣ। ਹਾਂ
ਮੋਢੇ ਤੇ ਹੱਥ ਰੱਖਿਆ ਤਾਂ ਇਹਨੂੰ ਕਹਿੰਦੀ ਮੈਂ ਕਿਹਾ ਜੀ
ਹਾਂ, ਜਦੋਂ ਉਹਨੇ ਮੋਢੇ ਤੇ ਹੱਥ ਰੱਖਿਆ ਹੋਣਾ, ਮੈਂ ਉਦੋਂ ਮੈਨੂੰ ਲੱਗਦਾ ਪੂਰਾ ਹੋ ਗਿਆ।
ਨਹੀਂ। ਉੱਠ ਪਿਆ, ਉੱਠ ਕੇ ਫੇਰ ਬਹਿ ਗਿਆ।
ਉਹ ਤੂੰ ਯਾਰ ਮੈਨੂੰ ਸਿੱਧਾ ਦੱਸ, ਡਰਾਮੇ ਜੇ ਕਰੀ ਜਾਣਾ ਵੀ ਕਦੋਂ ਮਰਿਆ, ਮੈਨੂੰ ਉਹ ਦੱਸ ਕਿਵੇਂ ਮਰਿਆ, ਕਿੱਥੇ ਜਾ ਕੇ ਮਰਿਆ, ਸਿੱਧੀ ਗੱਲ ਦੱਸ ਮੈਨੂੰ।
ਤਾਈ ਕਹਿੰਦੀ ਉੱਠ ਕੇ ਬੈਠੋ, ਮੈਂ ਤੁਹਾਡੇ ਵਾਸਤੇ ਪਰੌਂਠੇ ਲੈ ਕੇ ਆਉਂਦਾ। ਉੱਠ ਕੇ ਬਹਿ ਗਿਆ। ਤਾਈ ਨੇ ਦੋ ਪਰੌਂਠੇ ਨਾਲ ਸਬਜ਼ੀ ਕੌਲੀ, ਪਰੌਂਠੇ ਰੱਖੇ ਨਾਲ, ਇਹ ਰੱਖ ਕੇ ਚਲੀ ਗਈ। ਲਓ ਜੀ, ਪਹਿਲੀ ਬੁਰਕੀ ਲਾਈ ਹੈ,
ਹਾਂ, ਪਹਿਲੀ ਬੁਰਕੀ ਲਾਈ ਆ, ਉਹ ਗਲ 'ਚ ਰਹਿ ਗਈ ਹੋਣੀ ਆ।
ਉਸ ਤੋਂ ਬਾਅਦ ਦੂਜੀ ਲਾਈ ਹੈ, ਲਓ ਜੀ, ਤੀਜੀ ਬੁਰਕੀ ਲਾਉਣ ਹੀ ਲੱਗਾ,
ਤੀਜੀ ਲਾਉਣ ਲੱਗਿਆ ਉਹ ਨਹੀਂ, ਮਤਲਬ ਉਹ ਤੋਂ ਲੰਘਾਈ ਗਈ, ਇੱਥੇ ਹੀ ਰਹਿ ਗਿਆ
ਇਹ ਪਿੱਛੋਂ ਤਾਈ ਦੀ ਆਵਾਜ਼ ਆਈ ਆ,
ਹੈ।
ਕਹਿੰਦੇ ਖੜ ਜਾਓ, ਤੁਹਾਡੇ ਵਾਸਤੇ ਮੈਂ ਗਰਮ ਜਿਹਾ ਪਰੌਂਠਾ ਹੋਰ ਲਿਆਉਣੀ ਆ ਇੱਕ।
ਉਹ ਤੋਂ ਬਾਅਦ
ਲਓ ਜੀ, ਚਾਰ ਪਰੌਂਠੇ ਖਾਦੇ ਆ। ਚਾਰ ਪਰੌਂਠੇ ਖਾ ਕੇ ਕਹਿੰਦਾ ਚਾਹ ਦੀ ਪਿਆਲੀ ਬਣਾ ਦਿਓ ਇੱਕ।
ਚਾਹ ਦੀ ਪਿਆਲੀ,
ਉਧਰੋਂ ਤਾਈ ਭਾਂਡੇ 'ਚ ਪਾਣੀ ਪਾਉਣ ਲੱਗੀ ਆ ਬਸ।
ਬਸ ਜਦੋਂ ਤਾਈ ਨੇ ਭਾਂਡੇ 'ਚ ਹਾਲੇ ਪਾਣੀ ਪਾਇਆ ਹੋਣਾ, ਤਾਇਆ ਵਿਚਾਰਾ ਰਹਿ ਗਿਆ ਤੁਹਾਡਾ ਉੱਤੇ। ਚੱਲ ਕੋਈ ਨਹੀਂ, ਹੌਸਲਾ ਰੱਖ,
ਨਹੀਂ, ਇੱਕ ਪਿਆਲੀ ਪੀਤੀ ਹੈ,
ਬਹੁਤ ਮਾੜਾ ਹੋਇਆ। ਓਏ ਯਾਰ ਤੂੰ ਕੀ ਡਰਾਮੇ ਕੀ ਕਰੀ ਜਾਂਦਾ? ਤੂੰ ਗਾਹਾਂ ਦੱਸ ਨਾ, ਗਾਹਾਂ ਕੀ ਹੋਇਆ, ਛੇਤੀ ਦੱਸ, ਮੈਨੂੰ ਹੱਥ ਵੀ ਲੱਗੀ ਪਈ ਹੈ, ਤੂੰ ਛੇਤੀ ਉੱਥੇ ਪੁਆਇੰਟ ਤੇ ਪਹੁੰਚ।
ਤਾਈ ਨੂੰ ਆਵਾਜ਼ ਮਾਰੀ, ਕਹਿੰਦਾ ਅੱਧੀ ਪਿਆਲੀ ਹੋਰ ਦੇ।
ਅੱਧੀ ਪਿਆਲੀ
ਅੱਧੀ ਪਿਆਲੀ ਪੀਤੀ ਹੈ ਹਲੇ, ਪਿਆਲੀ ਥੱਲੇ ਰੱਖਣੀ ਲੱਗਿਆ ਬਸ ਪੀ ਕੇ।
ਪਿਆਲੀ ਥੱਲੇ ਰੱਖੇ ਹੋਣੀ, ਉੱਥੇ ਹੀ ਮੁੱਦਾ ਹੋ ਗਿਆ।
ਨਹੀਂ, ਉਹਨੇ ਤਾਈ ਨੂੰ ਆਵਾਜ਼ ਮਾਰੀ ਆ, ਕਹਿੰਦਾ ਥੋੜਾ ਜਿਹਾ ਗੁੜ ਲਿਆ ਕੇ ਦੇ।
ਤਾਂ ਸਵਾਦਾਂ ਦਾ ਬੜਾ ਪੱਟਿਆ ਵਾ ਸੀਗਾ।
ਓ ਯਾਰ ਤੂੰ ਡਰਾਮੇ ਕਿ ਕਿਉਂ ਕਰੀ ਜਾਂਦਾ, ਸਹੀ ਦੱਸਣਾ ਹੋਇਆ ਕੀ ਸੀ?
ਗੁੜ ਖਾਧਾ। ਉਸ ਤੋਂ ਬਾਅਦ ਮਹੱਲੇ 'ਚ ਰੌਲੀ ਪੈ ਗਈ।
ਵੀ ਤਾਇਆ ਮਰ ਗਿਆ, ਤਾਇਆ ਮਰ ਗਿਆ, ਤਾਇਆ ਮਰ ਗਿਆ, ਮਰ ਗਿਆ,
ਮਰ ਗਿਆ।
ਨਹੀਂ, ਕਹਿੰਦੇ ਲਾਈਟ ਆ ਗਈ।
ਇੰਨੇ ਚਿਰ ਦੀ ਗਈ ਹੋਈ ਲਾਈਟ ਦੁਬਾਰੇ ਫੇਰ ਆ ਗਈ। ਉਹ ਤੂੰ ਤਾਏ ਨੂੰ ਮਾਰਨਾ ਕਿ ਨਹੀਂ? ਮੈਨੂੰ ਦੱਸ, ਤੂੰ ਦੱਸ ਤਾਇਆ ਮਰਿਆ ਕਿਵੇਂ, ਐ ਦੱਸ।
ਓ ਚਾਚਾ ਛੱਡ ਦੇ।
ਉਹ ਉਹਦਾ ਉਹਦਾ ਨਹਿਰ ਤੇ ਗਿਆ ਸੀ ਜੰਗਲ ਪਾਣੀ, ਉੱਥੇ ਹੱਥ ਧੋਣ ਲੱਗਿਆ ਡੁੱਬ ਕੇ ਮਰ ਗਿਆ।
ਉਹ ਕਹਿੰਦਾ ਕਦੀ ਆ ਵੇ ਕਿੱਥੇ ਆ ਇਹਦੀ ਭੈਣ ਨੂੰ, ਤੇਰੀ ਮੈਂ ਛੱਡਦਾ ਕਿੱਥੇ ਆ ਬੰਦਾ ਤੇਰੀ ਭੈਣ ਨੂੰ ਉੜ ਜਾ ਓਏ ਮੇਰੇ ਸਾਲੇ ਦੇ।
ਉਮੀਦ ਕਰਦੇ ਹਾਂ ਦੋਸਤੋ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ।
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ।
Thank you ਜੀ।
ਧੰਨਵਾਦ।
Thank you.